ਫਿਰ ਜਦੋਂ ਰਿਹਾਅ ਹੋ ਕੇ ਆਏ ਤੇ ਗਿਆਨੀ ਸਾਹਿਬ ਸਰਾਂ ਨੂੰ ਇਹਨਾਂ ਨੇ ਹਟਾ ਦਿੱਤਾ ਸੀ ਪੰਜ ਤਖਤਾਂ ਦੇ, ਪੰਜ ਜਿਹੜੇ ਜਥੇਦਾਰ ਸੀ ਨਾ, ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ, ਦਮਦਮਾ ਸਾਹਿਬ ਵਾਲੇ, ਅਨੰਦਪੁਰ ਸਾਹਿਬ ਵਾਲੇ, ਉਹਨਾਂ ਦੀ ਥਾਂ 'ਤੇ ਫਿਰ ਸਿੰਘ ਸਾਹਿਬ ਭਾਈ ਜਸਬੀਰ ਸੋਹਣਾ ਤਾਂ ਅੰਦਰ ਸੀ
ਜੀ। ਜੀ। ਰੋਡੇ ਹੋਣੇ।
ਅਤੇ ਪ੍ਰੋਫੈਸਰ ਦਰਸ਼ਨ ਸੋਰੀ ਬਣੇ, ਕਸ਼ਮੀਰ ਸੋਰੀ ਅਕਾਲ ਤਖਤ ਦੇ ਹੈੱਡ ਗ੍ਰੰਥੀ ਬਣੇ, ਜਸਵੰਤ ਸਿੰਘ ਜ਼ਫਰਵਾਲ ਦਮਦਮਾ ਸਾਹਿਬ ਦੇ, ਗਿਆਨੀ ਸੁਖਵਿੰਦਰ ਸਿੰਘ ਜੀ ਉਹ ਉੱਥੋਂ ਦੇ ਅਨੰਦਪੁਰ ਸਾਹਿਬ ਦੇ ਬਣਾਏ।
ਹਾਂਜੀ। ਜੀ।
ਹੁਣ ਗਿਆਨੀ ਸਾਹਿਬ ਸੋਹਣੇ ਥਾਂ 'ਤੇ ਇੱਕ ਬੰਦੇ ਦੀ ਲੋੜ ਸੀ ਹਰਿਮੰਦਰ ਸਾਹਿਬ, ਚਾਰ ਹੀ ਸਿੰਘ ਸਾਹਿਬ ਹੁੰਦੇ ਸੀ।
ਜੀ।
ਤਾਂ ਉਹ ਫਿਰ ਕਹਿਣ ਲੱਗੇ ਵੀ ਗਿਆਨੀ ਰਾਮ ਸੋਹਣਾ ਨੂੰ ਪਰ ਧਰਮ ਪ੍ਰਚਾਰ ਵੱਲੋਂ ਇੱਧਰ ਲਿਆ ਕੇ ਲਾਓ।
ਉਦੋਂ ਆਏ ਤੁਹਾਡੀ ਡਿਊਟੀ ਕਿੱਥੇ ਸੀ ਉਸ ਟਾਈਮ ਉਹ ਤੋਂ ਪਹਿਲਾਂ?
ਮੈਂ ਉਦੋਂ ਮੁਕਤਸਰ ਸਾਹਿਬ ਧਰਮ ਪ੍ਰਚਾਰ ਦੀ, ਹਾਂਜੀ, ਧਰਮ ਪ੍ਰਚਾਰ ਦੀ ਡਿਊਟੀ ਸੀ ਮੇਰੀ।
ਉੱਥੇ ਲਗਾਤਾਰ ਉੱਥੇ ਹੀ ਰਹੀ? ਸੱਤ ਹੈ।
ਉੱਧਰੋਂ ਫਿਰ ਮੈਨੂੰ ਬਦਲ ਕੇ ਤੇ ਫਿਰ ਸ੍ਰੀ ਹਰਿਮੰਦਰ ਸਾਹਿਬ 6 ਮਾਰਚ 1987 ਨੂੰ ਮੈਨੂੰ ਇਹ ਸੇਵਾ ਜਿਹੜੀ ਦਰਬਾਰ ਸਾਹਿਬ ਮਿਲ ਗਈ, ਇਸੇ ਬਾਣੇ 'ਚ ਉਦੋਂ ਮਿਲੀ।
ਸੱਤ ਹੈ ਜੀ। ਜੀ।
ਫਿਰ ਮੈਨੂੰ ਕਹਿੰਦੇ ਰਹੇ ਬਾਣਾ ਬਦਲੋ ਜੀ। ਫਿਰ ਜਦੋਂ ਉਹਨਾਂ ਦਾ ਜ਼ੋਰ ਪੈ ਗਿਆ, ਰਹਿਰਾਸ ਛੋਟੀ ਕਰੋ ਜੀ, ਬਾਣਾ ਦੂਜਾ ਪਾਓ ਜੀ। ਮੈਂ ਕਿਹਾ ਨਾ ਬਾਣਾ ਬਦਲਣਾ ਨਾ ਰਹਿਰਾਸ ਬਦਲਣੀ ਆ, ਜੋ ਜਿੰਨੀ ਕੁ ਸੇਵਾ ਗੁਰੂ ਨੇ ਕਰਾਉਣੀ ਕਰ ਲੈਣੀ ਆ। ਬਾਬਾ ਜੀ ਵੀ ਕਹਿੰਦੇ ਵੀ ਠੀਕ ਆ।
ਸੱਤ। ਜਦੋਂ ਆਪ ਜੀ ਨੇ ਉੱਥੇ ਡਿਊਟੀ ਆਰੰਭ ਕੀਤੀ, ਉਦੋਂ ਰਹਿਰਾਸ ਉਹ ਤੋਂ ਪਹਿਲਾਂ ਆਰੰਭ ਹੋ ਗਈ ਸੀ ਕਰਨੀ?
ਪਹਿਲੋਂ ਰਹਿਰਾਸ ਛੋਟੀ ਪੜ੍ਹਦੇ ਸੀਗੇ, ਪਰ ਉਹ ਜਿੰਨਾ ਕੁ ਚਿਰ ਪੜ੍ਹਦੇ ਸੀ ਮੈਂ ਉਹ ਰਹਿਰਾਸ ਉਦੋਂ ਨਹੀਂ ਪੜ੍ਹੀ, ਦੂਜੇ ਸਿੰਘ ਸਾਹਿਬ ਪੜ੍ਹਦੇ ਰਹੇ।
ਹਾਂਜੀ। ਸੱਤ ਹੈ ਜੀ।
ਜਦੋਂ ਫਿਰ ਭਾਈ ਜਸਬੀਰ ਸੋਰੀ ਸਿੰਘ ਸਾਹਿਬ ਬਣੇ ਨਾ ਬਾਹਰੋਂ ਆ ਕੇ ਜੇਲ੍ਹ ਚੋਂ, ਇਹਨਾਂ ਨੇ ਫਿਰ ਅਨੰਦਪੁਰ ਸਾਹਿਬ ਮਤਾ ਪਾਸ ਕਰਵਾ ਲਿਆ ਸੀ ਕਮੇਟੀ ਦੀ ਮੀਟਿੰਗ, ਐਗਜ਼ੈਕਟਿਵ ਦੀ ਮੀਟਿੰਗ ਸੀ ਰਹਿਰਾਸ ਸੰਪੂਰਨ ਦਾ।
ਹਾਂਜੀ। ਸੱਤ ਹੈ ਜੀ। ਜੀ।
ਉਹ ਜਦੋਂ ਚਿੱਠੀ ਆਈ ਤਾਂ ਬਾਕੀ ਸਿੰਘ ਸਾਹਿਬਾਂ ਤਾਂ ਆਉਂਦੀ ਨਹੀਂ ਸੀ ਵੱਡੀ,
ਹਾਂਜੀ।
ਅਤੇ ਗਿਆਨੀ ਪੂਰਨ ਸੋਹਰਾਂ ਦੀ ਡਿਊਟੀ ਸੀ, ਮੇਰੀ ਡਿਊਟੀ ਹੀ ਰਹਿਰਾਸ ਤੋਂ ਪਹਿਲਾਂ ਤਾਬਿਆ ਬੈਠਣ ਦੀ। ਉਹਨਾਂ ਨੇ ਆ ਕੇ ਮੈਨੂੰ ਛੱਡਣਾ ਸੀ ਅਤੇ ਉਹਨਾਂ ਰਹਿਰਾਸ ਪੜ੍ਹਨੀ ਸੀ।
ਸੱਤ।
ਉਹ ਜਦੋਂ ਆਏ ਉੱਥੇ ਤੇ ਉਹਨਾਂ ਨੂੰ ਵੱਡੀ ਰਹਿਰਾਸ ਆਉਂਦੀ ਨਹੀਂ ਸੀ, ਉਹ ਗੁਟਕਾ ਲੈ ਕੇ ਬਹਿ ਗਏ।
ਸੱਤ।
ਅਜੇ ਰਾਗੀਆਂ ਨੇ ਸਿੰਘਾਂ ਨੇ ਸੋਦਰ ਲਾਉਣਾ ਸੀ ਅਤੇ ਜਦੋਂ ਮੈਂ ਵੇਖਿਆ ਤੇ ਉਹ ਗੁਟਕਾ ਖੋਲ੍ਹੀ ਜਾਣ, ਮੈਂ ਕੀ ਕਰਨ ਲੱਗੇ ਗੁਟਕੇ ਤੋਂ ਰਹਿਰਾਸ? ਮੈਂ ਕਿਹਾ ਤੁਸੀਂ ਸਾਈਡ 'ਤੇ ਹੋ ਜਾਓ।
ਹਾਂਜੀ।
ਪਹਿਲੇ ਦਿਨ ਗੁਰੂ ਨੇ ਸੇਵਾ ਲਈ ਵੀ ਮੈਂ ਹੀ ਰਹਿ, ਬਾਬਾ ਜੀ ਵੀ ਆਏ ਬੈਠੇ ਸੀ, ਬਾਕੀ ਸਿੰਘ ਸਾਹਿਬਾਨ ਵੀ ਸਾਰੇ ਉੱਥੇ ਹੀ ਸਨ।
ਸੱਤ ਹੈ ਜੀ। ਹੂੰ।
ਅਤੇ ਉਦੋਂ ਫਿਰ ਇਹ ਵੱਡੀ ਰਹਿਰਾਸ ਦਾ ਮੈਂ ਪਾਠ ਕੀਤਾ। ਫਿਰ ਕਈ ਦਿਨ ਮੈਂ ਹੀ ਕਰਦਾ ਰਿਹਾ ਕਿਉਂਕਿ ਦੂਜਿਆਂ ਨੂੰ ਕੰਠ ਵੀ ਨਹੀਂ ਸੀ।
ਇਹ ਉੱਦਾਂ ਕਿੰਨੀ ਕੁ ਤਰੀਕ ਬਣਦੀ ਸੰਨ ਕਿਹੜਾ ਜਦੋਂ ਆਰੰਭਤਾ ਹੋਈ ਆ ਇਹ ਪਹਿਲੀ ਰਹਿਰਾਸ ਦੀ?
ਇਹ ਵੇਖੋ ਵੀ ਉਦੋਂ 99 ਵਿੱਚ ਨਾ, ਫਰਵਰੀ 99 ਵਿੱਚ ਸ਼ੁਰੂ ਕੀਤੀ ਆ।
ਹਾਂਜੀ। ਜੀ। ਸੱਤ ਹੈ
ਅਤੇ ਜਦੋਂ ਮੈਨੂੰ ਇਹਨਾਂ ਹਟਾਇਆ ਆ, ਸਾਨੂੰ ਪਹਿਲਾਂ ਚਿੱਠੀਆਂ ਆ ਗਈਆਂ ਸੀ 1900 ਆਪਣਾ ਕੀ ਇਹਨੂੰ ਆਖਦੇ ਨੇ
ਜੀ।
98 ਵਿੱਚ
ਜੀ।
ਵੀ ਇੱਕ ਤਾਂ ਬਾਣਾ ਬਦਲ ਕੇ ਜੀ ਆਪਣਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਨਿਰਧਾਰਤ ਪੋਸ਼ਾਕ ਆ ਉਹ ਪਹਿਨ ਕੇ ਤੇ ਪੁਰਾਤਨ ਮਰਿਆਦਾ ਅਨੁਸਾਰ ਸਾਰੀ ਮਰਿਆਦਾ ਚੱਲਣੀ ਆ।
ਜੀ।
ਤੇ ਉਹ ਕੱਪੜੇ ਜਿਹੜੇ ਨੇ ਤੁਸੀਂ ਉਹ ਸਾਰਿਆਂ ਨੇ ਪਾ ਕੇ ਆਉਣੇ ਨਿਰਧਾਰਤ ਪੋਸ਼ਾਕ। ਬਾਕੀ ਤਾਂ ਨਿਰਧਾਰਤ ਪੋਸ਼ਾਕ ਪਾਉਂਦੇ ਹੀ ਸੀ।
ਹਾਂਜੀ।
ਇਕੱਲਾ ਮੈਂ ਹੀ ਨਹੀਂ ਸੀ ਪਾਉਂਦਾ, ਉਹ ਚਿੱਠੀ ਤਾਂ ਮੇਰੇ ਵਾਸਤੇ ਹੀ ਸੀ।
ਹਾਂਜੀ।
ਮੈਂ ਸਵੇਰੇ 29 ਤਰੀਕ ਨੂੰ ਗੁਰੂ ਅਰਜਨ ਸਾਹਿਬ ਦਾ ਪੁਰਬ ਸੀ, 29 ਅਪ੍ਰੈਲ ਨੂੰ।
ਹਾਂਜੀ।
ਸਵੇਰੇ ਮੈਂ ਅੰਮ੍ਰਿਤ ਵੇਲੇ ਤੋਂ ਬਾਅਦ ਜਿਹੜੀ ਡਿਊਟੀ ਹੁੰਦੀ ਬਿਲਾਵਲ ਦੀ ਚੌਂਕੀ ਵੇਲੇ ਮੈਂ ਸੇਵਾ ਕਰਕੇ ਆਇਆ।
98 ਚ।
ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਹੀ ਫਿਰ ਜਦੋਂ ਸ਼ਾਮ ਨੂੰ ਮੇਰੀ ਰਹਿਰਾਸ ਦੀ ਡਿਊਟੀ ਸੀ
ਜੀ।
ਤੇ ਮੈਂ ਤਾਂ ਤਿਆਰ ਹੋ ਰਿਹਾ ਸਾਂ, ਲੇਕਿਨ ਇਹਨਾਂ ਨੇ ਸਾਰਾ ਉਹ ਚਿੱਠੀ ਸਾਨੂੰ ਘੱਲ ਦਿੱਤੀ ਵੀ ਅੱਜ ਰਹਿਰਾਸ ਜਿਹੜੀ ਛੋਟੀ ਦਾ ਪਾਠ ਹੋਣਾ,
ਹਾਂ।
Scrolling for hours.
ਦਾ ਪਾਠ ਹੋਣਾ।
ਹਾਂਜੀ।
ਦਰਬਾਰ ਸਾਹਿਬ ਦੇ ਵਿੱਚ ਸਾਰੇ ਮੁਲਾਜ਼ਮ ਟਾਸਕ ਫੋਰਸ ਜੀ ਲਾ ਦਿੱਤੀ ਵੀ ਕੋਈ ਆ ਕੇ ਰੁਕਾਵਟ ਨਾ ਪਾਵੇ।
ਹਾਂਜੀ।
ਦਫ਼ਤਰ ਵੀ ਖੁੱਲ੍ਹਾ ਰੱਖਿਆ। ਜਦੋਂ ਐਨ ਸਮਾਂ ਹੋ ਗਿਆ ਤੇ ਮੈਨੂੰ ਚਿੱਠੀ ਆ ਗਈ, ਸੇਵਾਦਾਰ ਲੈ ਕੇ ਆ ਗਿਆ ਵੀ ਤੁਹਾਡੀ ਜਿਹੜੀ ਬਦਲੀ ਹੈ ਨਾ
ਜੀ। ਹੂੰ।
ਉਹ ਧਮਤਾਨ ਸਾਹਿਬ ਹਰਿਆਣੇ 'ਚ ਕੀਤੀ ਜਾਂਦੀ ਹੈ।
ਸੱਤ।
ਹਾਂ, ਤੇ ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਉਹ ਚਿੱਠੀ ਵਿਚਾਰਾ ਦੇਣ ਵਾਲੇ ਦਾ ਮਨ 'ਚ ਗੱਲ ਜਿਹਾ ਭਾਰਾ ਹੈ। ਮੈਂ ਕਿਹਾ ਤੇਰਾ ਤਾਂ ਗੁਨਾਹ ਕੋਈ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਸੀ, ਮੈਂ ਤਾਂ ਅੱਗੇ ਉਡੀਕ ਰਿਹਾ ਸਾਂ ਵੀ ਅਸਣਿਆ ਕੋਈ ਨਾ ਕੋਈ ਆਉਣਾ।
ਹਾਂਜੀ। ਜੀ।
ਹੁਣ ਉੱਥੇ ਚਿੱਠੀ 'ਤੇ ਲਿਖਿਆ ਵੀ ਤੁਸੀਂ ਸਵੇਰੇ ਪ੍ਰਕਾਸ਼ ਉੱਥੇ ਕਰਨਾ।
ਸੱਤ।
7 ਵਜੇ ਤੋਂ ਬਾਅਦ ਚਿੱਠੀ ਮਿਲਦੀ ਹੈ, ਦੱਸੋ ਵੀ ਕਿਹੜਾ ਜਹਾਜ਼ ਹੈ ਜਿਹੜਾ ਉੱਥੇ ਧਮਤਾਨ ਸਾਹਿਬ ਜਾਂਦਾ।
ਹਾਂਜੀ।
ਇੱਕ ਸਿਰਫ ਧੱਕਾ ਕਰਦੇ ਸੀ, ਮੈਂ ਜਾਣਾ ਹੀ ਨਹੀਂ ਸੀ।
ਜੀ।
ਕਾਨੂੰਨ ਇਹ ਗੱਲ ਕਹਿੰਦਾ ਵੀ ਜੇ ਕਿਸੇ ਨੂੰ ਪੰਜਾਬ ਦੇ ਵਿੱਚ ਕਿਸੇ ਸੇਵਾਦਾਰ ਦੀ ਬਦਲੀ ਕਰੀਏ ਨਾ ਗ੍ਰੰਥੀ ਸਿੰਘ ਦੀ, ਤੇ ਉਹਨੂੰ 3 ਦਿਨ ਦਾ ਟਾਈਮ ਦੇਈਦਾ।
ਸੱਤ।
ਸਟੇਟ ਤੋਂ ਬਾਹਰ ਬਦਲੀ ਕਰਨੀ ਆ ਕੀਤੀ ਆ ਕਿਸੇ ਦੀ, ਤੇ ਉਹਨੂੰ 7 ਦਿਨ ਦਾ ਟਾਈਮ ਆ।
ਸੱਤ।
ਲੇਕਿਨ ਮੇਰੇ ਵਾਸਤੇ 7 ਵਜੇ ਤੋਂ ਬਾਅਦ ਚਿੱਠੀ ਆਉਂਦੀ, ਸਵੇਰੇ 4 ਵਜੇ ਪ੍ਰਕਾਸ਼ ਕਰਨਾ ਤੁਸੀਂ ਧਮਤਾਨ ਸਾਹਿਬ ਗੁਰਦੁਆਰੇ ਹਰਿਆਣੇ 'ਚ।
ਸੱਤ।
ਇਹ ਤਾਂ ਇੱਕ ਸਜ਼ਾ ਦੇ ਤੌਰ 'ਤੇ ਸੀ ਨਾ ਜੀ।
ਜੀ ਜੀ।
ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਮੈਂ ਨਹੀਂ ਗਿਆ। ਫਿਰ ਬਾਬਾ ਜੀ ਭਾਈ ਬਲਦੇਵ ਸਿੰਘ ਖੰਡ ਕੀਰਤਨ ਜਥੇ ਵਾਲੇ ਸਿੰਘ ਘਰੇ ਵੀ ਆਏ, ਉਹ ਸਾਰਿਆਂ ਨੇ ਉਹ ਵਿਚਾਰ ਕੀਤੀ। ਮੈਂ ਵੀ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਵੀ ਮੇਰਾ ਮਨ ਨਹੀਂ ਚਾਹੁੰਦਾ ਵੀ ਮੈਂ ਰਹਿਰਾਸ ਛੋਟੀ ਪੜ੍ਹਾਂ, ਜਾਂ ਜੋ ਇਹ ਲਿਬਾਸ ਆ ਸਤਿਗੁਰੂ ਦਾ ਬਖਸ਼ਿਆ ਮੈਂ ਇਹਨੂੰ ਲਾਹ ਕੇ ਹੋਰ ਕੋ ਪਾਵਾਂ।
ਜੀ। ਹੂੰ।
ਜਿੰਨੀ ਸੇਵਾ ਗੁਰੂ ਨੇ ਲੈ ਲਈ ਹੈ ਮੈਥੋਂ ਬੜੀ ਆ, ਇਹ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਟੌਹੜਾ ਸਾਹਿਬ ਥੋੜ੍ਹਾ ਜਿਹਾ ਸਾਡੇ ਪਰਿਵਾਰ ਨਾਲ ਪਿਆਰ ਰੱਖਦੇ ਸੀ ਸੰਤਾਂ ਦਾ ਕਰਕੇ, ਸੰਤ ਕਰਤਾਰ ਸਿੰਘ ਦਾ।
ਜੀ।
ਉਹ ਮੈਨੂੰ ਕਹਿੰਦੇ ਵੀ ਤੁਸੀਂ ਇੰਜ ਕਰੋ ਵੀ ਪੱਗ ਭਾਵੇਂ ਗੋਲ ਹੀ ਰੱਖ ਲਓ, ਦਸਤਾਰ, ਮੇਰੀ ਗੱਲ ਮੰਨੋ, ਪਜਾਮੀ ਪਾ ਲਓ, ਥੋੜ੍ਹਾ ਚਿਰ
ਜੀ।
ਮਹੀਨਾ ਡੇਢ ਮਹੀਨਾ ਮੈਨੂੰ ਟਾਈਮ ਦੇ ਦਿਓ।
ਜੀ।
ਨਾ ਦੂਜੇ ਸਿੰਘ ਸਾਹਿਬ ਰਹਿਰਾਸ ਪੜ੍ਹੀ ਜਾਣਗੇ, ਤੁਸੀਂ ਡਿਊਟੀ ਕਰੀ ਜਾਓ ਤੇ ਮੈਂ ਤੁਹਾਨੂੰ ਅਨੰਦਪੁਰ ਸਾਹਿਬ, ਸਾਡੇ ਕੋਲ ਸਿੰਘ ਸਾਹਿਬ ਹੈ ਨਹੀਂ ਗਾ, ਤੁਹਾਨੂੰ ਉੱਥੇ ਲਾ ਦਿਆਂਗੇ।
ਸੱਚ ਹੈ।
ਉੱਥੇ ਰਹਿਰਾਸ ਤਾਂ ਸੇਵਾਦਾਰ ਗ੍ਰੰਥੀਆਂ ਪੜ੍ਹਨੀ ਹੁੰਦੀ, ਜਥੇਦਾਰ ਨਾਲ ਪੜ੍ਹਨੀ ਨਹੀਂ।
ਹਾਂਜੀ।
ਤੇ ਤੁਸੀਂ ਉੱਥੇ ਸੇਵਾ ਨਿਭਾਈ ਜਾਓ ਤੇ ਇਸ ਤਰ੍ਹਾਂ ਨਾ ਕਰੋ। ਪਰ ਮੈਂ ਆਖਿਆ ਵੀ ਨਹੀਂ, ਹੁਣ ਜੋ ਸੇਵਾ ਹੋ ਗਈ ਹੋ ਗਈ। ਹਜੂਰ ਸਾਹਿਬ ਗਏ ਤੇ ਉੱਥੇ ਹੈੱਡ ਗ੍ਰੰਥੀ ਗਿਆਨੀ ਪ੍ਰਤਾਪ ਸੋਰੀ, ਉਹ ਪੁਲਿਸ ਉਹਨਾਂ ਤੇ ਵੀ ਕੇਸ ਸੀ, ਉਹ ਜੇਲ੍ਹ 'ਚ ਕਾਫੀ ਸਮਾਂ ਰਹੇ।
ਜੀ।
ਉਹਨਾਂ ਕੋਲ ਹੈੱਡ ਗ੍ਰੰਥੀ ਹੈ ਨਹੀਂ ਸੀ। ਉੱਥੇ ਤਾਂ ਨਾ ਕੋਈ ਰਹਿਰਾਸ ਦਾ ਤੇ ਨਾ ਕੋਈ ਪਜਾਮੇ ਦਾ ਰੌਲਾ ਸੀ, ਲਿਬਾਸ ਦਾ, ਉੱਥੇ ਤਾਂ ਅੱਗੇ ਹੀ ਉੱਥੇ ਚੱਲਦਾ ਵਾ।
ਹਾਂਜੀ। ਹੂੰ।
ਉਹ ਮੈਨੂੰ ਕਰਮ ਸਿੰਘ ਸੁਪਰਡੈਂਟ ਹੁੰਦੇ ਸੀ, ਗਿਆਨੀ ਹਜੂਰਾ ਸਿੰਘ ਜੀ ਹੈੱਡ ਪੁਜਾਰੀ ਜੀ, ਹੋਰ ਸਾਰੇ ਪੁਜਾਰੀ। ਉਹ ਮੈਨੂੰ ਕਹਿਣ ਲੱਗੇ ਵੀ ਤੁਸੀਂ ਸਾਡੇ ਕੋਲ ਆਓ ਇੱਥੇ, ਇਹ ਤੇ ਹੈੱਡ ਗ੍ਰੰਥੀ ਦੀ ਜ਼ਿੰਮੇਵਾਰੀ ਸੰਭਾਲੋ।
ਜੀ।
ਪਰ ਮੈਂ ਇੱਕੋ ਹੀ ਬੇਨਤੀ ਕੀਤੀ ਵੀ ਵੇਖੋ, ਮੈਂ ਹਰਿਮੰਦਰ ਸਾਹਿਬ ਸੇਵਾ ਕਰ ਲਈ ਹੈ ਜਿੰਨੀ ਗੁਰੂ ਰਾਮਦਾਸ ਨੇ ਲਈ ਹੈ, ਤੇ ਮੈਂ ਉਸ ਤੋਂ ਬਾਅਦ ਹੁਣ ਕਿਤੇ ਸੇਵਾ ਨਹੀਂ ਕਰਨੀ।
ਜੀ।
ਕਾਨੂੰਨ ਵੀ ਇਹ ਹੈ ਸ਼੍ਰੋਮਣੀ ਕਮੇਟੀ ਦਾ ਵੀ ਹਰਿਮੰਦਰ ਸਾਹਿਬ ਦਾ ਗ੍ਰੰਥੀ, ਹੈੱਡ ਗ੍ਰੰਥੀ ਕਿਸੇ ਹੋਰ ਗੁਰਦੁਆਰੇ ਜਾ ਕੇ ਉਹ ਗ੍ਰੰਥੀ ਨਹੀਂ ਲੱਗ ਸਕਦਾ।
ਸੱਚ ਹੈ। ਸੱਚ।